ਸਸੀ ਗੱਲ ਜੀ ਸਾਰਿਆਂ ਨੂੰ ਕੀ ਹਾਲ ਚੱਲ ਤੁਹਾਡੇ ਪਿਛਲੇ ਦਿਨੀ ਇੱਕ ਐਕਸੀਡੈਂਟ ਹੋਇਆ ਜੀ ਅਮਰੀਕਾ ਦੇ ਵਿੱਚ ਆਪਣੇ ਪੰਜਾਬੀ ਭਰਾ ਹਰਜਿੰਦਰ ਸਿੰਘ ਤੋਂ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ ਹਨਾ ਕਈ ਭੈਣ ਭਰਾ ਕਮੈਂਟ ਕਰ ਰਹੇ ਆ ਹਨਾ ਵੀ ਉਹਦੀ ਗਲਤੀ ਆ ਚਲੋ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ ਪਰ ਇੱਕ ਟਾਈਮ ਲਈ ਤੁਸੀਂ ਆਪਣੇ ਆਪ ਨੂੰ ਵੀਰੇ ਦੀ ਜਗ੍ਹਾ ਖੜਾ ਕੇ ਦੇਖਿਓ ਵੀ ਆਪਣੇ ਮਾਂ ਪਿਓ ਤੇ ਕੀ ਬੀਤਦੀ ਹੋਊਗੀ ਉਸ ਟਾਈਮ ਜਾਂ ਆਪਣੇ ਤੇ ਕੀ ਬੀਤਦੀ ਹੋਊਗੀ ਤੇ ਮੈਂ ਸੁਣਿਆ ਵੀ ਵੀਰੇ ਦੇ ਬਾਦਰ ਸਾਹਿਬ ਵੀ ਹੈ ਨਹੀਂ ਸਰ ਤੇ ਇਕੱਲੇ ਮਾਤਾ ਜੀ ਨੇ ਤੇ ਵੀਰਾ ਵੀ ਇਕੱਲਾ ਇਕੱਲਾ ਪੋਤਾ ਹੈ ਨਾ ਮਾਂ ਦਾ ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ ਵੀਰੇ ਲਈ ਰਹਿਣ ਦਿਓ ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜਰੂਰ ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ ਇੰਸਟਾਗ੍ਰam ਤੇ ਤੇ ਸਾਰੇ ਜਣੇ ਉੱਥੋਂ ਲਿੰਕ ਓਪਨ ਕਰਕੇ ਪਟੀਸ਼ਨ ਸਾਈਨ ਕਰੋ ਤੇ ਉਸ ਲਿੰਕ ਨੂੰ ਸ਼ੇਅਰ ਵੀ ਕਰੋ ਅੱਗੇ ਅੱਗੇ ਯਾਰ ਜਿਹੜੇ ਜਿਹੜੇ ਵੀ ਮੈਨੂੰ ਭਰਾ ਪਿਆਰ ਕਰਦੇ ਆ ਪਲੀਜ਼ ਸਾਰੇ ਜਣੇ ਜਰੂਰ ਕਰੋ ਅਪਾ ਵੀਰੇ ਦੀ ਸਜ਼ਾ ਘਟਾਉਣੀ ਆ ਯਾਰ ਜਿੰਨੀ ਵੀ ਹੋ ਸਕਦੀ ਆ ਅਪਾ ਹੈਲਪ ਕਰਨੀ ਆ ਵੀਰੇ ਦੀ